ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ। ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੀ SGPC ਨੂੰ ਤੋੜ ਦਿਓ। ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ, ਹਿੰਮਤ ਨਹੀਂ ਪਈ, ਤੇ ਹੁਣ ਸੈਂਟਰ ਦੀ ਸਰਕਾਰ BJP ਤੋੜਤੀ, ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ। ਸਾਰੇ MP ਜਿਤਾ ਦਿੰਦੇ ਹੋ ਝਾੜੂ ਵਾਲਿਆਂ ਦੇ, ਕਾਂਗਰਸ ਦੇ। ਕੋਈ ਬੋਲਦਾ ਉੱਥੇ ਆ ਕੇ? ਕੋਈ ਲੜਾਈ ਲੜਦਾ? SGPC ਤੋੜ ਦਿੱਤੀ। ਦਾਦੂਵਾਲ ਕੋਲੇ ਆਪਣਾ ਉਹਨੇ ਜਦੋਂ ਅੱਡ ਹੋਈ, SGPC ਤੋੜੀ ਗਈ, ਕੁਝ ਗੁਰੂ ਘਰਾਂ ਦੇ ਕਾਬਜ ਦਾਦੂਵਾਲ ਹੋ ਗਿਆ। ਹੁਣ ਪੁੱਛੋ, 1 ਰੁਪਈਏ ਦਾ ਹਿਸਾਬ ਦਿੱਤਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਰੋਜ਼ ਆਡਿਟ ਹੁੰਦੇ ਆ, ਕੌਮ ਦੀ ਇੰਸਟੀਟਿਊਸ਼ਨ ਹੈ। ਉਵੇਂ ਹੀ ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ, ਅੱਜ ਉੱਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ। ਇੱਕ ਪਤਿਤ ਜਿਹੜਾ ਸ਼ਰਾਬ ਪੀਂਦਾ, ਉਹ ਅੱਜ ਪ੍ਰਧਾਨ ਹੈ ਉੱਥੋਂ ਦਾ, ਆਪਣੇ ਗੁਰੂ ਘਰ ਦਾ। ਆਹ ਤਾਂ ਹਾਲਾਤ ਬਣ ਗਏ। ਪਟਨਾ ਸਾਹਿਬ ਵੀ ਆ ਹੋ ਰਿਹਾ, ਉੱਥੇ ਵੀ ਕੰਟਰੋਲ ਲੈ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ RSS ਕੋਲੇ ਚਲੀ ਗਈ। ਪਰ ਆਪਾਂ ਸੋਚਦੇ ਨਹੀਂ, ਆਪਾਂ ਜਿਹੜਾ ਨਵਾਂ ਆਉਂਦਾ ਉਹਦੇ ਮਗਰ ਪੈ ਜਾਂਦੇ ਆ। ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ। ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਐ, ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲਈਆਂ ਆ। ਤੁਸੀਂ ਆਪ ਸੰਗਰੂਰ ਵਾਲੇ, ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ। ਤੁਸੀਂ ਦੱਸੋ, ਝਾੜੂ ਵਾਲੇ ਲਿਆਉਣ ਵਾਲੇ ਪੰਜਾਬ 'ਚ ਆ ਜ਼ਿਲ੍ਹਾ ਹੈ ਕਿ ਨਹੀਂ? ਮੈਂ ਤੁਹਾਨੂੰ ਦੱਸਾਂ, ਇੱਥੋਂ ਸ਼ੁਰੂ ਹੋਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ। ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੀ SGPC ਨੂੰ ਤੋੜ ਦਿਓ। ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ, ਹਿੰਮਤ ਨਹੀਂ ਪਈ, ਤੇ ਹੁਣ ਸੈਂਟਰ ਦੀ ਸਰਕਾਰ BJP ਤੋੜਤੀ, ਕਿਉਂਕਿ ਤੁਸੀਂ ਆਪਣੀ ਸੰਸਥਾ ਨੂੰ ਕਮਜ਼ੋਰ ਕਰਤਾ। ਸਾਰੇ MP ਜਿਤਾ ਦਿੰਦੇ ਹੋ ਝਾੜੂ ਵਾਲਿਆਂ ਦੇ, ਕਾਂਗਰਸ ਦੇ। ਕੋਈ ਬੋਲਦਾ ਉੱਥੇ ਆ ਕੇ? ਕੋਈ ਲੜਾਈ ਲੜਦਾ? SGPC ਤੋੜ ਦਿੱਤੀ। ਦਾਦੂਵਾਲ ਕੋਲੇ ਆਪਣਾ ਉਹਨੇ ਜਦੋਂ ਅੱਡ ਹੋਈ, SGPC ਤੋੜੀ ਗਈ, ਕੁਝ ਗੁਰੂ ਘਰਾਂ ਦੇ ਕਾਬਜ ਦਾਦੂਵਾਲ ਹੋ ਗਿਆ। ਹੁਣ ਪੁੱਛੋ, 1 ਰੁਪਈਏ ਦਾ ਹਿਸਾਬ ਦਿੱਤਾ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਰੋਜ਼ ਆਡਿਟ ਹੁੰਦੇ ਆ, ਕੌਮ ਦੀ ਇੰਸਟੀਟਿਊਸ਼ਨ ਹੈ। ਉਵੇਂ ਹੀ ਤਖਤ ਹਜ਼ੂਰ ਸਾਹਿਬ ਨੂੰ ਦੀ ਕਮੇਟੀ ਐਕਟ ਬਦਲ ਦਿੱਤਾ, ਅੱਜ ਉੱਥੇ ਸਰਕਾਰੀ ਬੰਦਿਆਂ ਨੂੰ ਬਿਠਾ ਦਿੱਤਾ। ਇੱਕ ਪਤਿਤ ਜਿਹੜਾ ਸ਼ਰਾਬ ਪੀਂਦਾ ਉਹ ਅੱਜ ਪ੍ਰਧਾਨ ਹੈ ਉੱਥੋਂ ਦਾ, ਆਪਣੇ ਗੁਰੂ ਘਰ ਦਾ। ਆਹ ਤਾਂ ਹਾਲਾਤ ਬਣ ਗਏ। ਪਟਨਾ ਸਾਹਿਬ ਵੀ ਆ ਹੋ ਰਿਹਾ, ਉੱਥੇ ਵੀ ਕੰਟਰੋਲ ਲੈ ਗਏ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪੂਰਾ ਹੀ ਆਰਐਸਐਸ ਕੋਲੇ ਚਲੀ ਗਈ। ਪਰ ਆਪਾਂ ਸੋਚਦੇ ਨਹੀਂ, ਆਪਾਂ ਜਿਹੜਾ ਨਵਾਂ ਆਉਂਦਾ ਉਹਦੇ ਮਗਰ ਪੈ ਜਾਂਦੇ ਆ। ਲੀਡਰ ਤੇ ਪਾਰਟੀਆਂ ਇੱਕ ਦਿਨ ਚ ਖੜੀਆਂ ਨਹੀਂ ਹੁੰਦੀਆਂ। ਆ ਜਿਹੜੇ ਇੱਕ ਦਿਨ ਵਾਲੇ ਲੀਡਰ ਤੁਸੀਂ ਦੇਖ ਲਏ ਐ, ਆ ਇੱਕ ਦਿਨ ਵਾਲੀਆਂ ਪਾਰਟੀਆਂ ਵੀ ਦੇਖ ਲਈਆਂ ਆ। ਤੁਸੀਂ ਆਪ ਸੰਗਰੂਰ ਵਾਲੇ, ਮੈਂ ਤੁਹਾਡੇ ਨਾਲ ਅੱਜ ਗਿਲਾ ਕਰਨਾ ਚਾਹਣਾ। ਤੁਸੀਂ ਦੱਸੋ, ਝਾੜੂ ਵਾਲੇ ਲਿਆਉਣ ਵਾਲੇ ਪੰਜਾਬ 'ਚ ਆ ਜ਼ਿਲ੍ਹਾ ਹੈ ਕਿ ਨਹੀਂ? ਮੈਂ ਤੁਹਾਨੂੰ ਦੱਸਾਂ, ਇੱਥੋਂ ਸ਼ੁਰੂ ਹੋਇਆ ਸੀ।